ਉਹਨਾਂ ਧੀਆਂ ਦੇ ਪੇਕੇ ਮੁੱਕ ਜਾਂਦੇ ਨੇ ਜਿਨ੍ਹਾਂ ਦੀਆਂ ਮਾਵਾਂ ਮੁੱਕ ਜਾਂਦੀਆਂ ਨੇ। ਮਾਂ ਮਰੇ ਮੁੱਕ ਪੇਕੇ ਜਾਂਦੇ, ਪਿਓ ਮਰੇ ਘਰ ਵੇਹਲਾ। ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਹਾਏ ਉਜੜ ਜਾਂਦਾ ਏ ਮੇਲਾ, ਉਜੜ ਜਾਂਦਾ ਏ ਮੇਲਾ। ਸੁੱਕੇ ਪੱਤਿਆਂ ਹਰਿਆ ਨਹੀਂ ਹੋਣਾ, ਇੰਨਾ ਹਰਿਆਂ ਵੀ ਸੁੱਕ ਜਾਣਾ। ਮੋਇਆਂ ਬੰਦਿਆਂ ਮੁੜ ਨਹੀਂ ਆਉਣਾ, ਤੇ ਅਸੀਂ ਜਿਉਂਦਿਆਂ ਵੀ ਮਰ ਜਾਣਾ। ਤੇ ਮੀਆਂ ਸਾਹਿਬ ਕਹਿੰਦੇ ਨੇ, ਪਿਓ ਮਰੇ ਤੇ ਸਿਰ ਨੰਗਾ ਹੋਵੇ, ਭਰਾ ਮਰਨ ਤਾਂ ਕੰਡ ਖਾਲੀ। ਮਾਵਾਂ ਬਾਝ ਮੁਹੰਮਦ ਬਖਸ਼ਾ, ਹਾਏ ਕੌਣ ਕਰੇ ਰਖਵਾਲੀ। ਤੇ ਭਾਈ ਭਾਈਆਂ ਦੇ ਦਰਦ ਵੰਡਾਉਂਦੇ, ਯਾਰੋ ਭਾਈ ਭਾਈਆਂ ਦੀਆਂ ਬਾਹਾਂ। ਬਾਪ ਸਿਰਾਂ ਤੇ ਤਾਜ ਮੁਹੰਮਦ, ਤੇ ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ। ਤੁਰ ਜਾਵਣ ਜਦ ਮਾਂ ਪਿਓ ਪਿਆਰੇ, ਵਤਨੋਂ ਚੁੱਕ ਮੁਹਾਰਾਂ। ਉਜੜੀ ਹਵੇਲੀ ਨਜ਼ਰੀਂ ਆਵੇ, ਜਦ ਕੰਡ ਦਿੱਤੀ ਯਾਰਾਂ, ਜਦ ਕੰਡ ਦਿੱਤੀ ਯਾਰਾਂ। ਤੇ ਤੂੰ ਬੇਲੀ ਸਭ ਜਗ ਬੇਲੀ, ਅਨਬੇਲੀ ਵੀ ਬੇਲੀ। ਮਾਂ ਪਿਓ ਬਾਝ ਮੁਹੰਮਦ ਬਖਸ਼ਾ, ਸੁੰਨੀ ਪਈ ਹਵੇਲੀ। ਹਿਜਰ ਤੇਰਾ ਜੇ ਪਾਣੀ ਮੰਗੇ, ਤੇ ਮੈਂ ਖੂਹ ਨੈਣਾਂ ਦੇ ਗੇੜਾਂ। ਜੀ ਕਰਦਾ ਤੈਨੂੰ ਕੋਲ ਬਿਠਾ ਕੇ, ਹਾਏ ਦਰਦ ਪੁਰਾਣੇ ਛੇੜਾਂ। ਤੇ ਈਦਾਂ ਤੇ ਸ਼ਬਰਾਤਾਂ ਆਈਆਂ, ਸਾਰੇ ਲੋਕ ਘਰਾਂ ਨੂੰ ਆਏ। ਉਹ ਨਹੀਂ ਆਏ ਪਰਤ ਮੁਹੰਮਦ, ਜਿਹੜੇ ਆਪ ਹੱਥੀਂ ਦਫਨਾਏ, ਜਿਹੜੇ ਆਪ ਹੱਥੀਂ ਦਫਨਾਏ। ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਤੇ ਸੱਜਣਾ ਵੀ ਮਰ ਜਾਣਾ। ਦੁਪਹਿਰ ਤੱਕ ਦਿਨ ਗਿਆ ਮੁਹੰਮਦ, ਹਾਏ ਸ਼ਾਮ ਨੂੰ ਡੁੱਬ ਜਾਣਾ। ਫਜ਼ਰ ਵੇਲੇ ਦੀ ਕਾਲੀ ਕੋਇਲੇ, ਨਾ ਬੋਲ ਗਮਾਂ ਦੀ ਬੋਲੀ। ਨਾ ਵਸ ਤੇਰੇ ਨਾ ਵਸ ਮੇਰੇ, ਇਹ ਲਿਖਿਆ ਪੈ ਗਿਆ ਝੋਲੀ। ਲੱਖਾਂ ਬੇਰ ਬੇਰੀ ਨੂੰ ਲੱਗਦੇ, ਝੜ ਜਾਂਦੇ ਨੀ ਕੁਝ ਕੱਚੇ। ਜਿਹੜੇ ਪੱਕਣ ਲਾਲ ਮੁਹੰਮਦ, ਉਹੀਓ ਖਾਵਨ ਵੱਟੇ।
ਤੇ ਕੌਣ ਬੰਦੇ ਨੂੰ ਯਾਦ ਕਰੇ, ਲੱਭੇ ਕੌਣ ਕਬਰਾਂ ਨੂੰ। ਕਿਸ ਨੂੰ ਦਰਦ ਸਾਡਾ ਹੋਵੇ, ਰੋਗ ਨਾ ਲਹਿੰਦੇ ਵੱਲ ਨੂੰ। ਤੇ ਜੀਵਨ ਜੀਵਨ ਝੂਠਾ ਨਾਂ ਦਾ, ਮੌਤ ਖੜੀ ਸਿਰ ਉੱਤੇ। ਤੇਰੇ ਨਾਲੋਂ ਲੱਖ ਲੱਖ ਸੋਹਣੇ, ਖਾਕ ਅੰਦਰ ਜਾ ਸੁੱਤੇ, ਖਾਕ ਅੰਦਰ ਜਾ ਸੁੱਤੇ। ਮਾਂ ਔਲਾਦ ਦੇ ਹੱਕ ਲਈ ਕਰਦੀ ਨਿਤ ਦੁਆਵਾਂ, ਜਿਸ ਤੇ ਮਾਪੇ ਰਾਜੀ ਹੋਵਣ ਉਹਦੀਆਂ ਦੂਰ ਬਲਾਵਾਂ। ਇਹ ਦੁਨੀਆ ਦਿਨ ਚਾਰ ਦਿਹਾੜੇ, ਕੀ ਇੱਥੋਂ ਲੈ ਜਾਣਾ। ਯਾਰ ਬਣਾ ਲੈ ਕਮਲੀ ਵਾਲਾ, ਜੇ ਤੂੰ ਜੰਨਤ ਜਾਣਾ। ਤੇ ਬਹੁਤੀ ਖੁਸ਼ੀ ਵੀ ਗਮ ਦੇ ਬਰਾਬਰ, ਇਸ ਗੱਲ ਨੂੰ ਝੂਠ ਨਾ ਜਾਣੀ। ਸੁੱਕ ਜਾਂਦੇ ਨੇ ਉਹ ਰੁੱਖ ਮੁਹੰਮਦ, ਲੱਗਦਾ ਜਿਨ੍ਹਾਂ ਨੂੰ ਬਹੁਤਾ ਪਾਣੀ, ਹਾਏ ਲੱਗਦਾ ਜਿਨ੍ਹਾਂ ਨੂੰ ਬਹੁਤਾ ਪਾਣੀ। ਸੌ ਸੌ ਜੋੜ ਸੰਗਤ ਦੇ ਦੇਖੇ, ਆਖਰ ਵਿੱਥਾਂ ਪਈਆਂ। ਤੇ ਜਿਨ੍ਹਾਂ ਦੇ ਬਾਝੋਂ ਝੱਟ ਨਹੀਂ ਸੀ ਲੰਘਦਾ, ਉਹ ਸੂਰਤਾਂ ਵਿਛੜ ਗਈਆਂ, ਹਾਏ ਉਹ ਸੂਰਤਾਂ ਵਿਛੜ ਗਈਆਂ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।